ਦੇਖੋ ਅਰੁਣ ਜੀ, ਤੁਹਾਨੂੰ ਪਤਾ ਹੀ ਕਿ ਵਿਰੋਧੀਆਂ ਨੇ ਬੜੇ ਦਾਅਵੇ ਕੀਤੇ ਵੀ ਸੜਕ ਨਹੀਂ ਬਣਨੀ। ਮੈਂ ਤਾਂ ਨੂੰ ਇੱਕ ਗੱਲ ਪੁੱਛਣੀ ਚਾਹਾਂਗਾ ਤੁਹਾਡੇ ਮਾਧਿਅਮ ਰਾਹੀਂ ਕਿ ਜਿਹੜੀ ਸੜਕ ਹੈ ਜੀ, ਇਹ ਸੜਕ ਬਣੀ ਸੀ 2019 ਵਿੱਚ ਜੀ। ਆਪਾਂ ਸਾਰੇ ਸ਼ਹਿਰ ਦੇ ਵਸਨੀਕ ਇੱਥੇ ਖੜੇ ਹਾਂ ਜੀ। ਇਹ ਸੜਕ ਟੁੱਟ ਗਈ ਸੀ 2020 ਦੇ ਵਿੱਚ ਜੀ। ਮੈਨੂੰ ਨਹੀਂ ਲੱਗਦਾ ਕਿ ਇਹ ਸੜਕ ਨੇ 12 ਮਹੀਨੇ ਇਹਨੇ ਕੱਟੇ ਆ ਜੀ ਇਹਨੇ। ਇਹ ਸੱਚਾਈ ਹੈ, ਸਭ ਨੂੰ ਪਤਾ ਜੀ। ਨੂੰ ਜਿਹੜੇ ਜਿਹੜੇ ਕੰਮ ਕਰਨ ਨੂੰ ਮਿਲੇ ਆ, ਸਾਨੂੰ ਉਹ ਕੰਮ ਕਰਨ ਨੂੰ ਮਿਲੇ ਜਿਹੜੇ ਕੰਮ ਔਖੇ ਬੜੇ ਸੀ ਜੀ।
ਸਾਹਿਬ, ਕਾਫੀ ਜਿਹੜੇ ਵਿਰੋਧੀ ਸੀਗੇ ਉਹ ਬਾਰ-ਬਾਰ ਕਹਿ ਰਹੇ ਸੀਗੇ ਵੀ ਆਮ ਆਦਮੀ ਪਾਰਟੀ ਜੋ ਵੀ ਦਾਅਵੇ ਕਰ ਰਹੀ ਹੈ, ਸੜਕ ਨਹੀਂ ਬਣਨੀ, ਪਰ ਅੱਜ ਕੰਮ ਸ਼ੁਰੂ ਹੋ ਚੁੱਕਿਆ ਹੈ। ਕੀ ਕਹਿਣਾ ਚਾਹੁੰਦੇ ਹੋ ਵਿਰੋਧੀਆਂ ਨੂੰ?
ਦੇਖੋ ਅਰੁਣ ਜੀ, ਤੁਹਾਨੂੰ ਪਤਾ ਹੀ ਕਿ ਵਿਰੋਧੀਆਂ ਨੇ ਬੜੇ ਦਾਅਵੇ ਕੀਤੇ ਵੀ ਸੜਕ ਨਹੀਂ ਬਣਨੀ। ਮੈਂ ਤਾਂ ਨੂੰ ਇੱਕ ਗੱਲ ਪੁੱਛਣੀ ਚਾਹਾਂਗਾ ਤੁਹਾਡੇ ਮਾਧਿਅਮ ਰਾਹੀਂ ਕਿ ਜਿਹੜੀ ਸੜਕ ਹੈ ਜੀ, ਇਹ ਸੜਕ ਬਣੀ ਸੀ 2019 ਵਿੱਚ ਜੀ। ਆਪਾਂ ਸਾਰੇ ਸ਼ਹਿਰ ਦੇ ਵਸਨੀਕ ਇੱਥੇ ਖੜੇ ਹਾਂ ਜੀ। ਇਹ ਸੜਕ ਟੁੱਟ ਗਈ ਸੀ 2020 ਦੇ ਵਿੱਚ ਜੀ। ਮੈਨੂੰ ਨਹੀਂ ਲੱਗਦਾ ਕਿ ਇਹ ਸੜਕ ਨੇ 12 ਮਹੀਨੇ ਇਹਨੇ ਕੱਟੇ ਆ ਜੀ ਇਹਨੇ। ਇਹ ਸੱਚਾਈ ਹੈ, ਸਭ ਨੂੰ ਪਤਾ ਜੀ, ਹਨਾ ਜੀ। ਤੇ ਦੂਜੀ ਗੱਲ ਹੈ ਕਿ ਸਾਡੇ ਮਤਲਬ ਕਿ ਜੇ ਕਹਿ ਲਈਏ ਵੀ ਜਿਹੜਾ ਸਾਨੂੰ ਜਿਹੜੇ ਜਿਹੜੇ ਕੰਮ ਕਰਨ ਨੂੰ ਮਿਲੇ ਆ, ਸਾਨੂੰ ਉਹ ਕੰਮ ਕਰਨ ਨੂੰ ਮਿਲੇ ਜਿਹੜੇ ਕੰਮ ਔਖੇ ਬੜੇ ਸੀ ਜੀ। ਜੇ ਆਪਾਂ ਇਹ ਸੜਕ ਦੀ ਗੱਲ ਕਰੀਏ, ਤੁਹਾਨੂੰ ਪਤਾ ਕਿ 5 ਸਾਲ ਤੋਂ ਪਹਿਲਾਂ ਕੋਈ ਸੜਕ ਨਹੀਂ ਬਣਦੀ ਹੈਗੀ। ਉਹ ਤਾਂ ਮਾਨ ਸਾਹਿਬ ਨੇ ਐਫਰਟ ਕਰਕੇ, ਸਾਡੇ ਮੰਤਰੀ ਜੀ ਨੇ, ਅਨਮੋਲ ਗਗਨ ਮਾਨ ਜੀ ਨੇ, ਉਹਨਾਂ ਤੋਂ ਐਨਓਸੀ ਲੈ ਕੇ ਸੜਕ ਸ਼ੁਰੂ ਕਰਾਈ ਉਹਨਾਂ ਨੇ ਜੀ। ਦੂਜੀ ਸਭ ਤੋਂ ਵੱਡੀ ਗੱਲ ਜੀ ਕਿ ਸਰਕਾਰੀ ਹਸਪਤਾਲ ਤੁਸੀਂ ਦੇਖਿਆ ਸੀ ਕੀ ਸੀ ਜੀ, 50 ਮਰੀਜ਼ ਉੱਥੇ ਆਉਂਦੇ ਨਹੀਂ ਸੀ ਉੱਥੇ ਜੀ। ਅੱਜ ਉੱਥੇ 650 ਤੇ 700 ਮਰੀਜ਼ ਹਸਪਤਾਲ ਦੇ ਵਿੱਚ ਆ ਰਿਹਾ ਜੀ। ਮਾਨ ਸਾਹਿਬ ਦੀ ਕਿਰਪਾ ਦੇ ਗੱਲ, ਸਾਡੇ ਮੰਤਰੀ ਜੀ ਦੀ ਕਿਰਪਾ ਦੇ ਗੱਲ, 1992 ਦੇ ਬਾਅਦ ਹਸਪਤਾਲ 'ਚ ਇੱਟ ਲੱਗੀ ਹੈ ਜੀ, ਉਹ ਕੰਮ ਸ਼ੁਰੂ ਚੱਲ ਰਿਹਾ, ਤੁਸੀਂ ਦੇਖਿਆ ਹੋਣਾ ਜੀ। ਤੇ ਇੱਕ ਜਿਹੜਾ ਨਦੀ ਪੁਲ ਰੋਡ ਦਾ ਤੁਸੀਂ ਦੇਖਿਆ ਵੀ ਕਾਫੀ ਮੁੱਦਾ ਰਹਿੰਦਾ ਸੀ, WhatsApp 'ਚ ਬੜੇ ਝਗੜੇ ਹੁੰਦੇ ਸੀ ਉਹਦੇ ਜੀ। 2016 ਤੋਂ ਬਾਅਦ ਉਹ ਸੜਕ ਸ਼ੁਰੂ ਹੋਈ ਹੈ ਜੀ ਕਿ ਸਾਡੇ ਜਿਹੜੇ ਹਿੱਸੇ ਜਿਹੜੇ ਕੰਮ ਆਏ ਆ, ਬੜੇ ਔਖੇ ਕੰਮ ਆਏ ਆ ਤੇ ਬਹੁਤ ਵਧੀਆ ਕੰਮ ਹੋ ਰਹੇ ਆ। ਤੇ ਮੈਂ ਸ਼ਹਿਰ ਵਾਸੀਆਂ ਨੂੰ ਇਹ ਮਤਲਬ ਕਿ ਵਿਸ਼ਵਾਸ ਦਿਵਾਉਣਾ ਚਾਹੁੰਦਾ ਕਿ ਸਾਰੇ ਸ਼ਹਿਰ ਦੇ ਕੰਮ ਇੱਦਾਂ ਹੀ ਚੱਲਣਗੇ।
ਮਤਲਬ ਕਿਹਾ ਜਾ ਸਕਦਾ ਵੀ ਆਮ ਆਦਮੀ ਪਾਰਟੀ ਕੰਮ ਕਰਕੇ ਵਿਰੋਧੀਆਂ ਦਾ ਮੂੰਹ ਬੋਲਤੀ ਬੰਦ ਕਰਦੀ ਹੈ।
ਬਿਲਕੁਲ ਸਹੀ ਗੱਲ ਹੈ। ਤੁਹਾਡੇ ਸਾਹਮਣੇ ਤੁਹਾਡੇ ਜੀ ਹਸਪਤਾਲ ਦੀ ਹਾਲਤ ਤੁਹਾਡੇ ਸਾਹਮਣੇ ਹੈ ਕਿ ਅੱਜ ਦੇਖੋ 700 ਉੱਤੇ ਪੇਸ਼ੈਂਟ ਆ ਰਿਹਾ ਜੀ। ਪੰਜਾਬ ਸਰਕਾਰ ਦੇ ਜਿਹੜੇ ਲੱਗ ਰਹੇ ਆ ਹਰ ਸ਼ਹਿਰ ਦੇ ਵਿੱਚ, ਹਰ ਵਾਰਡ ਦੇ ਵਿੱਚ, ਲੋਕਾਂ ਦੀਆਂ ਘਰ ਆ ਕੇ ਲੋਕਾਂ ਦੀਆਂ ਸਮੱਸਿਆ ਉਹ ਸੁਣੀਆਂ ਜਾ ਰਹੀਆਂ ਨੇ। ਜਿਹੜੇ ਵਾਸਤੇ ਲੋਕਾਂ ਨੂੰ ਦਫ਼ਤਰਾਂ 'ਚ ਚੱਕਰ ਮਾਰਨੇ, ਹਫ਼ਤੇ 10-10 15 ਦਿਨ ਗੇੜੇ ਮਾਰਨੇ, ਹੁਣ ਉਹਨਾਂ ਲੋਕਾਂ ਦੇ ਜਿਹੜੇ ਉਹ ਕੰਮ ਹੈ ਉਹ ਹੋ ਰਹੇ ਆ ਜੀ। ਚਾਹੇ ਆਪਾਂ ਬਿਜਲੀ ਦੇ ਬਿੱਲ ਦੀ ਗੱਲ ਕਰ ਲਈਏ ਜੀ, ਮਤਲਬ ਕਿ ਮੇਰੇ ਪਾ ਟਾਈਮ ਬੜਾ ਥੋੜ੍ਹਾ ਜਿਹਾ, ਇੱਕ ਘੰਟਾ ਵੀ ਬੋਲਾਂਗਾ ਤਾਂ ਬਹੁਤ ਸਰਕਾਰ ਦੀ ਜਿਹੜੀ ਸੁਵਿਧਾਵਾਂ ਸਰਕਾਰ ਲੋਕਾਂ ਨੂੰ ਦੇ ਰਹੀ ਹੈ ਤੇ ਲੋਕੀ ਬੜੇ ਖੁਸ਼ ਨੇ ਜੀ।
Thank you.